ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਗਰ ਕੀਰਤਨ ਦੇ ਦਰਸ਼ਨ ਕਰੋ। ਮਹਾਰਾਜ ਦੀ ਕਿਰਪਾ ਹੋਈ ਆ ਅੱਜ। ਆਪਣੇ ਆਪ ਕੁਦਰਤੀ ਤੌਰ ਦੇ ਉੱਤੇ ਮਹਾਰਾਜ ਦੇ ਵੱਲੋਂ ਹੁਕਮ ਹੋਇਆ, ਮਹਾਰਾਜ ਦੇ ਦਰਸ਼ਨ ਹੋਏ ਨੇ ਅੱਜ। ਮਹਾਰਾਜ ਨੇ ਆਪਣੇ ਆਪ ਰਾਹ ਦੇ ਵਿੱਚ ਜਾਂਦਿਆਂ ਨੂੰ ਦਰਸ਼ਨ ਹੋ ਗਏ। ਤੁਸੀਂ ਸਾਹਮਣੇ ਦੇਖ ਸਕਦੇ ਹੋ ਜੋ ਨਗਰ ਕੀਰਤਨ ਦਮਦਮਾ ਸਾਹਿਬ ਤੋਂ ਚੱਲ ਕੇ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦਿਆਂ ਹੋਇਆਂ ਰਾਹ ਦੇ ਵਿੱਚ ਪਿੰਡ ਦਿਉਣ ਦੇ ਵਿੱਚ ਨਗਰ ਕੀਰਤਨ ਦੇ ਦਰਸ਼ਨ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸੰਗਤ ਦੇ ਵੱਲੋਂ ਬੜੇ ਉਤਸ਼ਾਹ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ, ਬੜਾ ਖੁਸ਼ੀ ਦੇ ਨਾਲ, ਬੜੀ ਖੁਸ਼ੀ ਦੀ ਲਹਿਰ ਕਹਿ ਸਕਦੇ ਹੋ ਤੁਸੀਂ, ਬੜੀ ਖੁਸ਼ੀ ਦੀ ਲਹਿਰ ਆ ਜੋ ਸੰਗਤ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫੁੱਲਾਂ ਦੀ ਵਰਖਾ ਜਿਹੜੀ ਸੰਗਤ ਦੇ ਵੱਲੋਂ ਕੀਤੀ ਜਾ ਰਹੀ ਆ। ਤੇ ਸਾਹਮਣੇ ਪੰਜ ਪਿਆਰਿਆਂ ਦੀ ਗੱਡੀ ਵੀ ਜੋ ਆ ਚੁੱਕੀ ਆ, ਜਿਸ ਦੇ ਵਿੱਚ ਪੰਜ ਪਿਆਰੇ ਵਿਰਾਜਮਾਨ ਨੇ। ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਦੇ ਦਰਸ਼ਨ ਵੀ ਕਰ ਸਕਦੇ ਹੋ। ਤੇ ਪਿੱਛੇ ਤੁਸੀਂ ਪਾਲਕੀ ਸਾਹਿਬ ਦੇ ਦਰਸ਼ਨ ਕਰੋ, ਰੂਹ ਧੰਨ ਧੰਨ ਹੋ ਜਾਣੀ ਆ। ਮਹਾਰਾਜ ਦਾ ਸਰੂਪ ਹੈ ਇਸ ਪਾਲਕੀ ਸਾਹਿਬ ਦੇ ਵਿੱਚ, ਜੋ ਕਿ ਇੱਥੋਂ ਜਾਂਦੇ ਹੋਏ ਇੱਥੋਂ ਚੱਲਦਿਆਂ ਅਨੰਦਪੁਰ ਸਾਹਿਬ ਜਾ ਕੇ ਜੋ ਇਸ ਨਗਰ ਕੀਰਤਨ ਦੀ ਜੋ ਸੰਪੂਰਨ ਕਹਿ ਸਕਦੇ ਆਪਾਂ, ਨਗਰ ਕੀਰਤਨ ਨੇ ਸੰਪੂਰਨ ਹੋਣਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ। ਤੇ ਇਸ ਵਕਤ ਪਿੰਡ ਦਿਉਣ ਦੇ ਵਿੱਚ ਜੋ ਆਇਆ ਹੋਏ ਨੇ ਗੁਰੂ ਮਹਾਰਾਜ, ਤੁਸੀਂ ਦੇਖ ਸਕਦੇ ਹੋ, ਪਾਲਕੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਸੰਗਤ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਦਰਸ਼ਨ ਕਰਨ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਮਹਾਰਾਜ ਦਾ ਸਰੂਪ।